ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਹੈ 8427019817 ਤੋਰ ਦੀ ਵੀਰੇ ਨੂੰ। ਸੋ ਅੱਜ ਆਪਾਂ ਤੁਹਾਨੂੰ ਮਿਲਕਿੰਗ ਕਰਕੇ ਦਿਖਾਉਣੀ ਹੈ। 18 ਲੀਟਰ ਝੋਟੀ ਥੱਲੇ ਦੁੱਧ ਹਾਜ਼ਰ ਆ। ਚੋਣ ਤੋਂ ਪਹਿਲਾਂ ਇਹਦਾ ਲੇਵਾ ਦੇਖ ਸਕਦੇ ਹੋ। ਸ਼ਾਮ ਦਾ ਟਾਈਮ ਆ, 6 ਵੱਜ ਚੁੱਕਿਆ। ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਸੋਹਣਾ ਲੇਵਾ। ਮਿਲਕਿੰਗ ਕਰਨ ਤੋਂ ਪਹਿਲਾਂ ਦਾ ਲੇਵਾ 18 ਲੀਟਰ ਦੁੱਧ ਮਿਣ ਕੇ ਦਿਖਾਵਾਂਗੇ, 9 ਲੀਟਰ ਇੱਕ ਟਾਈਮ ਦਾ। ਪਾਈਆ ਖੰਡ ਇੱਧਰ ਉੱਧਰ ਹੋ ਜੇ, ਘੱਟ ਸਕਦਾ ਜਾਂ ਵੱਧ ਸਕਦਾ, ਇਹ ਚਲੋ ਆਪਾਂ ਚਵਾਈ ਤੇ ਪਤਾ ਲੱਗਦਾ, ਪਰ ਵੀਰ ਦਾ ਦਾਅਵਾ ਕਿ 18 ਲੀਟਰ ਦੁੱਧ ਆਪਾਂ ਮਿਣ ਕੇ ਦੇਵਾਂਗੇ ਥੱਲੇ। ਸੋ ਦੇਖੋ ਲੇਵਾ ਵਗੈਰਾ ਇਹਦਾ। ਹੁਣ ਆਪਾਂ ਬੱਚਾ ਛੱਡ ਕੇ ਪਸਮਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਮਿਲਕਿੰਗ ਕਰਾਂਗੇ, ਐਂਡ ਤੱਕ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਵੀਰੋ ਬੱਚਾ ਚਾਹੁੰਦਾ ਥੱਲੇ ਦੇਖ ਸਕਦੇ ਹੋ, ਪਸਮਾ ਵਗੈਰਾ ਕਰਕੇ ਹੁਣ ਆਪਾਂ ਇਹਦੀ ਮਿਲਕਿੰਗ ਕਰਾਂਗੇ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ, ਲੈ ਘਰ ਦੇ ਵਿੱਚ ਚਵਾਈ ਸ਼ੁਰੂ। ਸੋ ਖਾਲੀ ਬਾਲਟੀ ਆਪਾਂ ਦਿਖਾ ਚੁੱਕੇ ਹਾਂ। ਸੋ ਚੋਣ ਪਸਮਾ ਵਗੈਰਾ ਦੇਖੋ ਝੋਟੀ ਦਾ। ਹਾਂਜੀ ਵੀਰੇ, ਨਾਮ ਐਡਰੈਸ ਬੋਲ ਦਿਓ ਆਪਣਾ
ਨਾਮ ਵੀਰੇ ਹੈਗਾ ਆਪਣਾ ਚਰਨਜੋਤ ਸਿੰਘ, ਪਿੰਡ ਬੀਹਲਾ ਤੇ ਜ਼ਿਲ੍ਹਾ ਬਰਨਾਲਾ ਜੀ।
ਤੇ ਆਪਣਾ ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਵੀਰੇ 98788 80777।
98760 80777, ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕਰਦੇ ਪਏ ਆ। ਤੇ ਜਿਹੜੀ ਵੀਰੇ ਮੱਝ ਆਪਾਂ ਚੋਨੇ ਪਏ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀਰੇ ਤੀਸਰਾ ਜਾਂ ਚੌਥਾ ਸੂਆ ਹੋਊ ਜੀ।
ਆਪਾਂ ਲਿਆਂਦੀ ਆ?
ਹਾਂ, ਲਿਆਂਦੀ ਜੀ ਆਪਾਂ ਵੀਰੇ।
ਠੀਕ ਆ, ਬੱਚਾ ਕੱਟਾ ਆ ਗਿਆ, ਮੇਲ ਕਾਫ ਹਨਾ?
ਬੱਚਾ ਕੱਟਾ, ਮਹੀਨਾ ਹੋ ਗਿਆ ਵੀਰੇ ਸੂਈ ਨੂੰ।
ਠੀਕ ਹੈ, 18 ਲੀਟਰ ਦੁੱਧ ਲਗਭਗ ਹੈ ਰੈਡੀ?
ਹਾਂ, 18 ਲੀਟਰ, ਚਾਹੇ ਬਾਈ 4 ਡੰਗ ਚਾਹੇ 6 ਡੰਗ ਚੋ ਕੇ ਲਿਆਏ ਬੰਦਾ, ਆਪਾਂ 18 ਲੀਟਰ ਮਿਣ ਕੇ ਦਵਾਂਗੇ।
ਠੀਕ ਹੈ, ਤਸੱਲੀ ਕਰਕੇ ਲੈ ਜਾਵੇ ਜਮਾ।
ਹਾਂ, ਚਾਹੇ ਆਪਣਾ ਇੱਥੇ ਰਾਤ ਰਹਿ ਸਕਦਾ, ਰੋਟੀ ਪਾਣੀ ਸਭ ਕੁਝ ਮਿਲੂਗਾ, ਆਪਣੀ ਤਸੱਲੀ ਨਾਲ ਲਿਆਵੇ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ। ਸੋ ਵੀਰੋ ਮਹੀਨਾ ਹੋ ਗਿਆ ਸੂਈ ਨੂੰ ਤੇ ਦੁੱਧ 18 ਲੀਟਰ ਜਮਾ ਹਾਜ਼ਰ ਆ।
ਹਾਂ, ਕਹਿਣ ਨੂੰ ਤਾਂ ਆਪਾਂ ਇਹਨੂੰ 20 ਦਿਨ ਵੀ ਕਹਿ ਦਈਏ ਬਾਈ, ਪਰ ਆਪਾਂ ਸੂਈ ਦੀ ਦੱਸਾਂਗੇ ਮਹੀਨਾ ਹੋ ਗਿਆ।
ਠੀਕ ਹੈ, ਮਹੀਨੇ ਦੇ ਜਾ ਕੇ ਦੁੱਧ ਲੀਟਰਾਂ 'ਚ ਪੈਂਦਾ, ਉਦੋਂ ਪਹਿਲਾਂ ਆਪਾਂ ਨੂੰ ਪਤਾ ਪੈਂਦਾ ਨਹੀਂ ਹਨਾ।
ਹਾਂ, ਪਹਿਲਾਂ ਪੈਂਦਾ ਨਹੀਂ ਵੀਰੇ, 40 45 ਦਿਨਾਂ ਤੇ ਪੀਕ ਲੈਵਲ ਹੁੰਦਾ ਮੱਝ ਦਾ ਜਮਾਂ।
ਠੀਕ ਹੈ,
ਹਜੇ ਵੀ ਜਾਣੀ ਇਹ ਲੀਟਰ ਖੰਡ ਗੁੰਜਾਇਸ਼ ਹੈਗੀ ਆ ਜੀ, ਵੱਧ ਸਕਦੀ ਆ, ਘਟਦੀ ਨਹੀਂ।
ਮੰਨ ਕੇ ਚੱਲੀਏ ਵੀ ਕੰਡੇ ਨਾਮਾ 17 ਕਿੱਲੋ ਦੁੱਧ ਹੈਗਾ ਜਮਾ।
ਹਾਂ, ਕੰਡੇ ਲਾਵਾਂ 17 ਕਿੱਲੋ ਹੈਗਾ ਜੀ, 17 ਤੋਂ ਬਾਅਦ ਹੀ ਹੋਊ, ਘਟਦਾ ਨਹੀਂ।
ਠੀਕ ਹੈ। ਸੋ ਚੋਣ ਪਸਮਾ ਵਗੈਰਾ ਝੋਟੀਆਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਚੋਣ ਆ।
ਚੋਣ ਦਾ ਵੀਰੇ ਚਾਹੇ ਜਵਾਕ ਚੋਈ ਚੱਲੇ ਯਾਰ।
ਠੀਕ ਆ, ਮਹੀਨਾ ਹੋ ਗਿਆ ਸਹੀ ਸੂਈ ਨੂੰ। ਸੋ ਸਿੰਗ ਮੂੰਹ ਉੱਥੇ ਬਾਕੀ ਤੁਸੀਂ ਦੇਖ ਸਕਦੇ ਹੋ। ਤੀਜਾ ਜਾਂ ਚੌਥਾ ਸੂਆ ਆਪਾਂ ਇਹਨੂੰ ਮੰਨ ਸਕਦੇ ਹਾਂ, ਨਵੇਂ ਹਾਣ ਦੇ ਵਿੱਚ ਹੀ ਆ, ਕੋਈ ਐਡਾ ਬਾਹਲਾ ਸੂਇਆਂ ਦੇ ਵਿੱਚ ਨਹੀਂ। ਬੱਚਾ ਮੇਲ ਕਾਫਾ ਕੱਟਾ ਹਾਲੇ ਦੇਖੋ ਸਿੰਗ ਵੀ ਬੱਚੇ ਦੇ ਆਏ ਨਹੀਂ, ਮਹੀਨੇ ਤੋਂ ਹੋ ਸਕਦਾ ਇੱਕ ਅੱਧਾ ਦਿਨ ਅੰਦਰ ਪੱਸੀ ਹੋਵੇ, ਪਰ ਮਹੀਨਾ ਮੰਨ ਕੇ ਚੱਲਿਓ ਤੁਸੀਂ ਇਹਨੂੰ। ਇਹ ਆਪਣੇ ਘਰੇ ਸੂਈ ਹੈ ਕਿ ਸੂਈ ਵੀ ਲਿਆਂਦੀ ਸੀ?
ਵੀਰੇ ਸੂਈ ਵੀ ਲਿਆਂਦੀ ਆਪਾਂ।
ਤਾਜੀ ਹੋ ਬੋਲੇ ਜਦੋਂ?
ਨਹੀਂ, ਆਪਾਂ ਨੂੰ ਥੋੜਾ ਟਾਈਮ ਹੀ ਹੋਇਆ ਵੀਰੇ ਲਿਆਂਦੀ ਨੂੰ।
ਠੀਕ ਹੈ।
ਸੋ ਸੂਈ ਸਵਾਈ ਵੀਰ ਨੇ ਖਰੀਦੀ ਆ, ਕੁਝ ਕੁ ਦਿਨ ਹੋ ਗਏ ਵੀਰ ਕੋਲੇ ਆਈ ਨੂੰ। ਸੋ ਬਾਕੀ ਬਾਡੀ ਸਟਰਕਚਰ ਵਗੈਰਾ ਦੇਖੋ ਝੋਟੀ ਦਾ।
ਬਾਕੀ ਬਾਈ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ ਇਹਦੇ, ਗੁੱਛੇ ਹੀ ਆ ਨਾੜਾਂ ਦੇ।
ਠੀਕ ਹੈ, ਥੋੜਾ ਹਨੇਰਾ ਪੈਂਦਾ ਅੰਦਰ ਹਨਾ, ਦਿਖਾਈ ਨਹੀਂ ਦਿੰਦੀਆਂ ਇੰਨੀਆਂ।
ਹਾਂ, ਇੱਥੇ ਦਿਖਾਈ ਨਹੀਂ ਦਿੰਦੇ, ਬਹੁਤ ਜ਼ਿਆਦਾ ਨਾੜਾਂ ਨੇ ਲੇਵੇ ਤੇ ਬਾਈ।
ਕੋਲੇ ਆ ਕੇ ਬੰਦਾ ਫੜੂ, ਮੰਨ ਕੇ ਚੱਲ ਵੀ ਦੁੱਧ ਦੇਖ ਕੇ ਛੱਡਣ ਵਾਲਾ ਕੰਮ ਹੀ ਹੈ ਨਹੀਂ।
ਨਾ ਨਾ ਜੀ, ਕਿਸੇ ਪਾਸੇ ਮੱਝ ਹੱਥ ਘਟਾਈ ਨਹੀਂ ਵੀਰੇ, ਨਾ ਚੋਣ ਕੰਨੂ ਨਾ ਪਸਮਾ ਕੰਨੂ, ਕਿਸੇ ਪਾਸੇ ਨਹੀਂ।
ਠੀਕ ਹੈ,
5 ਸਾਲ ਦਾ ਜਵਾਕ ਵੀ ਧਾਰ ਕੱਢ ਲੂ ਜੀ।
ਠੀਕ। ਸੋ ਵੀਡੀਓ ਆਪਣੀ ਥੋੜੀ ਲੰਬੀ ਹੋ ਸਕਦੀ ਹੈ, ਐਂਡ ਤੱਕ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਜਮਾ। 18 ਲੀਟਰ ਦੁੱਧ, ਚਾਹੇ ਕੋਈ ਵੀਰ ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਣਾ, ਤਸੱਲੀ ਹੋ ਜਾਂਦੀ ਆ। ਇੱਕ ਟਾਈਮ ਆਪਾਂ ਹੁਣ ਵੀਡੀਓ ਕਵਰ ਕਰਦੇ ਪਏ ਆ 26 ਤਰੀਕ ਨੂੰ, ਸ਼ੁੱਕਰਵਾਰ ਦਾ ਦਿਨ ਆ, 6:05 ਹੋ ਗਏ ਬੱਚ ਚਵਾਈ ਕਰੀ ਜਾਂਦੇ ਨੇ। ਸੋ ਦੇਖੋ ਟਾਈਮ, ਜਨਵਰੀ 6:05 26 ਤਰੀਕ ਨੂੰ। ਸੋ ਕੋਈ ਆਪਾਂ ਹੁਣ ਵੀਡੀਓ ਵਗੈਰਾ ਨਹੀਂ ਪੋਸਟ ਕੀਤੀ, ਪਹਿਲਾਂ ਜ਼ਰੂਰ ਕਰੀਏ ਥੋੜੀ ਬੱਚਾ ਵਗੈਰਾ ਚੰਗਾ ਕੇ, ਤੇ ਹੁਣ ਆਪਾਂ ਐਂਡ ਤੱਕ ਲੀਟਰ ਲਾ ਕੇ ਤੁਹਾਨੂੰ ਮਿਣ ਕੇ ਦਿਖਾਉਣਾ ਜਮਾ। ਕਿਸੇ ਵੀਰ ਦੇ ਪਸੰਦ ਆਪਦੀ ਤਸੱਲੀ ਕਰ ਲਿਓ ਤਿੰਨ ਚਾਰ ਟਾਈਮ। ਤੇ ਵੀਰੇ ਕੀਮਤ ਵਗੈਰਾ ਕੀ ਰੱਖੀ ਇਹਦੀ ਆਪਾਂ?
ਕੀਮਤ ਯਾਰ ਬਾਈ ਮੁੱਲ ਤਾਂ ਆਪਾਂ ਇਹਦਾ 1,60,000 ਕਰਦੇ ਜਾਇਜ਼ ਹੀ ਜਮਾ, ਜੱਸ ਨੂੰ ਡੇਢ ਦੀ ਦਵਾਂਗੇ ਜੀ।
ਠੀਕ ਹੈ, ਮਾਨਤਾਨ ਹੋ ਜੂ ਘਰ ਇਹਦਾ?
ਬਸ ਮਾੜਾ ਮੋਟਾ ਛੋੜ ਛੱਪਾ ਹੀ ਹੋਊ।
ਸੋ ਮਾਨਤਾਨ ਛੋੜ ਛੱਪਾ ਦੇ ਵਿੱਚੋਂ ਹੋ ਜੂਗਾ 1.5 ਲੱਖ ਦੇ ਵਿੱਚ।
ਹੁਣ ਤੈਨੂੰ ਐਂ ਪਤਾ ਬਾਈ ਇੰਨੇ ਲੀਟਰ ਮੈਂ ਹੀ ਪਹਿਲਾਂ ਦੁੱਧ ਹੀ ਨਹੀਂ ਕੱਢਦੀ ਇੰਨਾ।
ਨਹੀਂ ਜਾਇਜ਼ ਗੱਲ ਆ, ਬਾਕੀ ਚੁਆਇਸ ਤੇਰੀ ਬਹੁਤ ਚੰਗੀ ਆ, ਪਸ਼ੂ ਵੀਰ ਪੂਰਾ ਛਾਂਟ ਕੇ ਚੰਗੇ ਲਿਆਉਂਦਾ। ਤੇ 15-20 ਦਿਨ ਹੋ ਗਏ, ਆਪਾਂ ਕਿੰਨਾ ਦੁੱਧ ਚਵਾਇਆ ਸੀ ਝੋਟੀ ਦਾ?
ਉਹਦਾ ਚਵਾਇਆ ਸੀ ਵੀਰੇ ਆਪਾਂ 21 ਕਿੱਲੋ 700 ਤੇ 33 ਗ੍ਰਾਮ।
ਉਹ ਗੋਪੀ ਬੰਨ ਮੋਹਰਾ ਪੇਜ ਤੇ ਚਵਾਇਆ ਸੀ ਨਾ, ਚਾਰ ਚਾਰ ਟਾਈਮ ਚਵਾਈ ਕਰੀ ਸੀ ਨਾ ਉਹਦੀ।
ਹਾਂਜੀ ਹਾਂ। ਹਾਂ, ਚਾਰ ਟਾਈਮ, ਇੱਕ ਟਾਈਮ ਖਾਲੀ ਕਰੀ ਸੀ ਵੀਰੇ, ਤਿੰਨ ਟਾਈਮ ਚਵਾਈ ਚੱਲੀ ਸੀ।
ਠੀਕ ਹੈ,
ਦੋ ਉਹ ਛੇ ਦੰਦ ਆ, ਦੂਜਾ ਸੂਆ।
ਛੇ ਦੰਦ, M29 ਝੋਟੀ ਹੈ ਨਾ।
M29 ਦੀ। ਹਾਂਜੀ।
ਲਗਭਗ ਹੋ ਗਿਆ ਉਹ ਮਹੀਨਾ ਸੂਈ ਨੂੰ ਉਹਨੂੰ ਵੀ।
ਉਹਨੂੰ ਵੀਰੇ ਮਹੀਨੇ ਤੋਂ ਉੱਪਰ ਹੋ ਗਿਆ ਸੀ, ਡੇਢ ਮਹੀਨਾ ਹੋ ਗਿਆ।
ਠੀਕ ਹੈ, ਮਹੀਨੇ ਜਾ ਕੇ ਚਵਾਈ ਹੁੰਦੀ ਹੈ ਨਾ।
ਹਾਂ, ਉਹ 40-45 ਦਿਨਾਂ ਦੇ ਪੀਕ ਲੈਵਲ ਹੁੰਦਾ, ਮੈਂ ਤੁਹਾਨੂੰ ਦੱਸਿਆ ਮੱਝ ਦਾ।
ਠੀਕ ਹੈ।
ਹਾਂਜੀ।
ਸੋ ਵੀਰ ਦੇ ਪਸ਼ੂ ਸਾਰੇ ਮੰਨ ਕੇ ਚਲੋ ਚੰਗੇ ਸਾਫ ਸੁਥਰੇ ਰੱਖੇ ਵੇ ਆ। 22 ਕਿੱਲੋ ਦੇ ਵੀਰ ਦੇ ਘਰੇ ਝੋਟੀ M29 ਚੱਲਦੀ ਪਈ ਆ, ਤੇ ਜਦੋਂ ਝੋਟੀ 21-22 ਕਿੱਲੋ ਦੇ ਘਰੇ ਦੁੱਧ ਵਾਲੀ ਹੋਵੇ ਤਾਂ ਮੰਨ ਕੇ ਚਲੋ ਵੀ ਘੱਟ ਤੋਂ ਘੱਟ ਵੀ ਬੰਦਾ ਹੋਰ ਵੀ ਜੇ ਵਪਾਰ ਦੇ ਖਾਤਰ ਵੀ ਰੱਖੂ ਜਾਂ ਵੈਸੇ ਵੀ 16, 17, 18 ਦੀ ਸਟਾਰਟਿੰਗ ਕਰਦਾ, ਕਿਉਂਕਿ 10-12 ਕਿੱਲੋ ਵਾਲੇ ਬੰਦੇ ਨੂੰ ਛੂਟ ਨਹੀਂ ਖਾਂਦੀ ਉਹ ਜਿਹੀ ਚੀਜ਼। 22-21 ਕਿੱਲੋ ਵਾਲੀ ਚੋ ਕੇ ਜਿਵੇਂ ਕਹਿੰਦੇ ਬੁਲਟ ਚਲਾ ਕੇ ਦੂਜਾ ਮੋਟਰਸਾਈਕਲ ਚਲਾਉਣਾ ਥੋੜਾ ਔਖਾ ਲੱਗਦਾ ਹੁੰਦਾ। ਤੇ ਚੁਆਇਸ ਚੰਗੇ ਵੀਰ ਸ਼ੌਂਕ ਨਾਲ ਪਸ਼ੂ ਵਗੈਰਾ ਵਧੀਆ ਚੰਗੇ ਰੱਖੇ ਵੇ ਘਰੇ।
ਆਪਣੇ ਕੋਲੇ ਸਾਰੀਆਂ ਵੀਰੇ 15 ਪਲੱਸ ਹੀ ਆ, 15 ਤੋਂ ਆਪਾਂ ਘੱਟ ਮੱਝ ਹੀ ਨਹੀਂ ਰੱਖਦੇ, ਨਾ ਆਪਣੇ ਫਿੱਟ ਆਵੇ।
ਠੀਕ ਹੈ, ਵੀ 15 ਤੋਂ ਉੱਪਰ ਹੀ ਰੱਖਣੇ ਸਾਰੀਆਂ ਹਨਾ।
ਹਾਂ ਜੀ ਹਾਂ, ਕੋਈ ਆਪਾਂ ਲਿਆਈਏ ਉਹ ਵੀ 15 ਲੀਟਰ ਵਾਲੀ ਲਿਆਵਾਂਗੇ, ਕੋਈ ਐਂ ਨਹੀਂ ਮਾੜੀ ਨਹੀਂ ਲਿਆਉਂਦੇ ਆਪਾਂ 10-12 ਵਾਲੀ ਨਹੀਂ ਕਦੇ ਖਰੀਦੀ ਨਹੀਂ।
ਬਸ ਸ਼ੌਂਕੀਆ ਤੌਰ ਤੇ ਵਪਾਰ ਕਰੀਦਾ ਆਪਾਂ ਵੀ ਮਹੀਨੇ 'ਚ ਬਸ ਤਿੰਨ ਚਾਰ ਵੇਚ ਲਏ, ਭਾਵੇਂ ਦੋ ਵੇਚ ਲਏ ਹਨਾ।
ਹਾਂ, ਆਪਾਂ ਨੂੰ ਤਾਂ ਸ਼ੌਂਕ ਹੀ ਆ ਵੀਰੇ ਇੱਕ ਬਾਹਲਾ, ਚਾਹੇ ਇੱਕ ਹੀ ਵਿਕ ਜੇ ਮਹੀਨੇ 'ਚ, ਆਪਾਂ ਨੂੰ ਕੋਈ ਲਾਲਚ ਨਹੀਂ।
ਠੀਕ ਹੈ।
ਹਾਂ,
ਸੋ ਵੀਰੋ ਚੰਗਾ ਪਸ਼ੂ ਲੈ ਕੇ ਆਉਂਦਾ ਵੀਰ, ਚਾਹੇ ਕਹਿੰਦਾ ਮਹੀਨੇ 'ਚ ਇੱਕ ਲੈ ਆਈਏ। ਇਹ ਚੀਜ਼ ਨੂੰ ਆਪਾਂ ਵਪਾਰ ਨਹੀਂ ਕਹਿ ਸਕਦੇ, ਇੱਕ ਤਰ੍ਹਾਂ ਦਾ ਸ਼ੌਂਕ ਆ ਬਸ ਇਹ। ਤੇ ਪਸ਼ੂ ਪਾਲਣ ਦਾ ਜਿਹੜੇ ਮੰਨ ਕੇ ਚਲੋ ਬੰਦੇ ਦੇ ਘਰ ਕਰ ਜੇ ਗੱਲ ਤੇ ਕਿੱਤਾ ਬਣ ਜਾਂਦਾ ਇੱਕ ਤਰ੍ਹਾਂ ਦਾ ਇਹ।
ਹਜੇ ਤਾਂ ਬਾਈ ਗੱਲ ਕਰ, ਮੌਸਮ ਨਹੀਂ ਥੋੜਾ ਜਿਹਾ ਸਾਥ ਦਿੰਦਾ, ਮੱਝ ਚਾਹੇ ਦੁੱਧ ਤਾਂ 20 ਲੀਟਰ ਹੀ ਚਵਾ ਦੇ।
ਜਮਾ ਚਵਾ ਦੂ ਹਨਾ।
ਹਾਂ, ਮੌਸਮ ਵੀ ਤੈਨੂੰ ਪਤਾ ਹੁਣ।
ਤੇ ਸਵੇਰੇ ਵੀਰੇ ਕਿਆ ਵਜੇ ਚਵਾਈ ਕਰੀ ਸੀ ਆਪਾਂ ਜੀ?
ਆਪਾਂ ਵੀਰੇ ਸਵੇਰੇ 5:45 ਚੋਣੇ ਹੁੰਦੇ ਆ।
ਠੀਕ ਆ, ਪੌਣੇ ਜਮਾ ਟਾਈਮ ਟੂ ਟਾਈਮ ਹਨਾ, ਜਮਾ ਟਾਈਮ ਟੂ ਟਾਈਮ ਚਵਾ ਦੇਵਾਂਗੇ ਆਪਾਂ।
ਹਾਂਜੀ ਹਾਂ। ਯਾਰ ਬੰਦਾ ਬਾਈ ਆਪਾਂ ਚਾਹੇ ਛੇ ਆਪਾਂ ਦੱਸ ਹੀ ਦਿੱਤਾ ਵੀ ਚਾਹੇ ਕਿੰਨੇ ਟਾਈਮ ਬੰਦੇ ਦੀ ਤਸੱਲੀ ਨਹੀਂ ਹੁੰਦੀ, ਆਪਣੇ ਚਾਰ ਡੰਗ ਚੋਲੇ, ਪੰਜ ਡੰਗ ਚੋਲੇ, ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਠੀਕ ਹੈ। ਸੋ ਵੀਰੋ 4 ਟਾਈਮ 3 ਟਾਈਮ ਜਿਹੜੇ ਵਿੱਚ ਬਹੁਤ ਵੀਰ ਕਹਿੰਦੇ ਕਿ ਵੀ ਚੋ ਕੇ ਤਸੱਲੀ ਲੈਣੀ ਹੈ, ਕਿਉਂਕਿ ਵੀਡੀਓ ਪਾਉਣ ਦਾ ਮੇਰਾ ਕੰਮ ਆ, ਸਾਰਿਆਂ ਨਾਲੋਂ ਤੁਰੇ ਫਿਰਦੇ ਹੋਰ ਵੀ ਬਹੁਤ ਵੀਰ ਪਾਉਂਦੇ ਆ ਵੀਡੀਓ। ਅਗਲਾ ਕਹਿੰਦਾ ਇੰਨਾ ਦੁੱਧ ਦੇ ਦੂਗੀ, ਇੱਥੇ ਦੇ ਦੂਗੀ ਵਾਲਾ ਕੰਮ ਨਹੀਂ, ਚੋ ਕੇ ਲੈ ਕੇ ਜਾਇਓ ਜਮਾ। ਮਿਲੂਗੀ 1.5 ਲੱਖ ਦੀ, ਗੁੰਜਾਇਸ਼ ਮਾੜੀ ਮੋਟੀ ਵਿੱਚੋਂ ਹੋ ਜੂਗੀ।
ਆਪਾਂ ਨੂੰ ਵੀਰੇ ਸ਼ੌਂਕ ਹੀ ਆ ਬਸ, ਆਪਾਂ ਨੂੰ ਇੰਨਾ ਹਜੇ ਭੇਤ ਨਹੀਂ। ਜੇ ਹੁਣ ਆਪਣੇ ਵਾਲੀ ਝੋਟੀ ਜਿਵੇਂ ਸੁਖਵੀਰ ਡਾਂਡਾ ਪਵਿੱਤਰ ਬਾਈ ਵਰਗਿਆਂ ਕੋਲੇ ਹੁੰਦੀ, 25 ਕਿੱਲੋ ਦੁੱਧ ਚਵਾਉਂਦੇ ਆ ਬਈ।
ਠੀਕ ਹੈ, ਚੋਂਦੇ ਬਾਕੀ ਤਜਰਬੇ ਦਾ ਫਰਕ ਆ ਉਹਨਾਂ ਦਾ ਹਨਾ।
ਹਾਂ, ਐਕਸਪੀਰੀਅੰਸ ਹੋ ਜਾਂਦਾ ਵੀਰੇ ਬੰਦੇ ਨੂੰ ਹੌਲੀ ਹੌਲੀ, ਚਲੋ ਸਿੱਖਣ ਨੂੰ ਹੀ ਮਿਲਦਾ।
ਠੀਕ ਹੈ, ਚਲੋ ਕੋਸ਼ਿਸ਼ ਕਰਨਾ ਆਪਣਾ ਫਰਜ਼ ਆ, ਕੋਸ਼ਿਸ਼ ਕਰਾਂਗੇ ਆਪਾਂ ਵੀ ਇੱਕ ਦਿਨ ਅੱਗੇ ਜਾ ਸਕਦੇ ਹਾਂ। ਸੋ 22 ਕਿਲੋ ਤੱਕ ਦਾ ਵੀਰ ਨੇ ਮੱਝ ਚਵਾਤੀ ਇੱਥੇ।
ਆਪਣੀ ਝੋਟੀ ਪਹਿਲਾਂ ਵੀ PDF ਤੇ ਵੀ ਚਵਾਈ ਸੀ ਆਪਾਂ ਨੀਲੀ ਰਾਵੀ।
ਠੀਕ ਹੈ,
ਹਾਂਜੀ ਹਾਂਜੀ। ਬਾਕੀ ਆਪਣਾ ਕੱਟਾ ਤੁਸੀਂ ਦੇਖਿਆ ਹੀ ਆ BFA ਤੇ, ਉਹ ਆਪਾਂ ਨੂੰ ਸ਼ੌਂਕ ਹੀ ਆ ਬਸ ਪਸ਼ੂਆਂ ਦਾ।
ਆ ਬੂਰਾ ਨੀਲੀ ਦਾ ਵੀਰ ਹਨਾ।
ਹਾਂਜੀ ਹਾਂ।
ਬਾਲਟੀ ਤੋਂ ਮੰਗਾ ਲਈ ਲੀਟਰ,
ਬਾਲਟੀ ਕੋਈ ਨਾ ਮੰਗਾ ਲੈਂਦੇ ਵੀਰੇ। ਸੋਨੀਆ ਨੇ ਸਟੀਲ ਦੀ ਬਾਲਟੀ ਲੈ ਲਓ ਖਾਲੀ,
ਉਹ ਕੰਡਾ ਹੈਗਾ, ਕੰਡਾ ਹੀ ਮੰਗਾ ਲਈ, ਉਹ ਧਰ ਕੇ ਦਿਖਾ ਦੇ, ਕੋਈ ਚੱਕਰ ਨਹੀਂ,
ਕੰਡੇ ਧਰ ਦੇਣਾ ਤਾਂ ਵੀ ਕੋਈ ਨਹੀਂ, ਲੀਟਰਾਂ ਨਾਲ ਵੀ ਮਿਲਦਾ ਤਾਂ ਵੀ ਕੋਈ ਨਹੀਂ।
ਕੰਡਾ ਹੀ ਚੱਕ ਲੈ ਭਾਵੇਂ।
ਆਪਾਂ ਦੋਨੇ ਕਾਸੀ ਕਰ ਦਾਂਗੇ, ਨਾਲੇ ਕੰਡੇ ਧਰ ਦੇਣਾ, ਨਾਲੇ ਲੀਟਰਾਂ ਦਾ।
ਠੀਕ ਹੈ, ਸੋ ਵੀਰ ਕੰਡੇ ਦੇ ਵੀ ਧਰ ਕੇ ਦਿਖਾਵਾਂ ਦੁੱਧ ਤੁਹਾਨੂੰ।
ਸਾਰਿਆਂ ਦੇ ਸ਼ੱਕ ਕੱਢ ਦਾਂਗੇ ਪਾਣੀ ਨਾਲ।
ਚੱਕ ਲਿਆ ਜਾ।
ਕੰਡਾ ਆਪਣਾ ਅੰਦਰ ਪਿਆ, ਅੰਦਰ ਲਾ ਚੱਲੀਏ, ਕਿੱਥੇ ਲਿਆਵਾਂ?
ਮੰਗਾ ਲਾ। ਬਾਲਟੀ ਨਾਲ ਹੀ ਲੈ ਚੱਲ।
ਹੈਂ?
ਕੰਡਾ ਕਿੱਥੇ ਅੰਦਰ ਪਿਆ?
ਹਾਂ।
ਤਾਂ ਬਾਲਟੀ ਵੀ ਨਾਲ ਹੀ ਚੱਕ ਲੈ ਫਿਰ। ਉਹ ਪਹਿਲੀ ਬਾਲਟੀ, ਉਹ ਲੀਟਰ ਵਾਲੀ
ਨਾ, ਆਪਾਂ ਕੰਡਾ ਹੀ ਬਾਹਰ ਕੱਢ ਲੈਣਾ।
ਪਰ ਰੱਖ ਦੇ ਬਾਲਟੀ ਇੱਥੇ, ਇੱਥੇ ਰੱਖ ਦੇ, ਭੱਜ ਕੇ ਕੰਡਾ ਚੱਕ ਲੈ। ਸੋ ਵੀਰੋ, ਕੰਡੇ ਤੇ ਆਪਾਂ ਧਰ ਕੇ ਦਿਖਾਵਾਂਗੇ। ਸੋ ਬਾਲਟੀ ਵੀ ਦੇਖੋ, ਥੱਲੇ ਤੋਂ ਲੈ ਕੇ ਉੱਪਰ ਤੱਕ ਪਲਾਜੋ ਵਾਂਗੂ ਖੁੱਲੀ ਪਈ ਹੈ ਜਮਾਂ, ਇਹ ਨਹੀਂ ਗੱਲ ਕਿ ਇੱਕ ਸਾਈਡ ਤੇ ਵੀ ਬਾਲਟੀ ਪਈ ਆ ਤੇ ਇੱਕ ਆ ਵੀ ਬਾਲਟੀ ਪਈ ਆ ਜਮਾਂ।
ਲੈ ਵੀਰੇ, ਬਾਲਟੀ ਖਾਲੀ ਦਿਖਾ ਦੇ ਤੇ ਜ਼ੀਰੋ ਦਿਖਾ ਦੀ ਹੁਣ।
ਬਸ ਠੀਕ ਆ,
ਜ਼ੀਰੋ ਹੋ ਗਿਆ।
ਚੁੱਕੋ, ਬਸ ਠੀਕ। 9 ਕਿੱਲੋ 300 ਗ੍ਰਾਮ ਆ।
ਹਾਂ, ਲੀਟਰ ਤਾਂ 10 ਭਰ ਜਾਣਗੇ। ਅੱਜ ਆਪਣੀ ਥੋੜੀ ਜਿਹੀ 15 ਕੁ ਮਿੰਟ ਨਾ ਮੈਂ ਜਾਣਾ ਸੀਗਾ ਕਿਤੇ, 15 ਕੁ ਮਿੰਟ ਪਹਿਲਾਂ ਵੀ ਚੋਈ ਵੀ ਆ।
ਠੀਕ ਹੈ, ਠੀਕ ਹੈ।
ਬਸ ਆਪਾਂ 18 ਲੀਟਰ ਯਾਰ ਅਗਲੇ ਨੂੰ ਲਾ ਕੇ ਦੇਣਾ, 18 ਤੋਂ 19 ਲੀਟਰ ਹੋ ਜਾਣਗੇ, 17 ਨਹੀਂ ਹੁੰਦੇ।
ਮੰਨ ਕੇ ਚੱਲੀਏ ਵੀ ਕੰਡੇ ਤੇ ਆਪਾਂ 8.5 ਕਿਲੋ ਟਾਈਮ ਦਾ ਚਵਾ ਕੇ ਦੇਵਾਂਗੇ।
ਹਾਂ, ਕੰਡੇ ਤੇ 8.5 ਕਿਲੋ ਟਾਈਮ ਦਾ 9 ਹੀ ਹੋਊਗਾ, ਪਰ ਆਪਾਂ 8.5 ਕਹਿੰਦੇ ਹਾਂ।
ਠੀਕ, ਲੈ ਲੀਟਰ ਵੀ ਮਾਰਦੀ ਹੁਣ ਨਾਲ ਹੀ ਰੱਖ ਲਾ।
ਹਾਂ, ਲੀਟਰ ਵੀ ਮਾਰ ਦਿੰਦੇ ਆ, ਕੋਈ ਚੱਕਰ ਨਹੀਂ। ਲੀਟਰ ਤਾਂ 10 ਹੋਣਗੇ ਵੀਰੇ,
ਸੋ ਲੀਟਰ ਆਪਾਂ ਮਾਰ ਕੇ ਦਿਖਾ ਦਿੰਦੇ ਵੀ ਇਹਦਾ 18 ਲੀਟਰ ਦਾ ਦਾਅਵਾ ਤੁਹਾਨੂੰ ਜਮਾ ਦੁੱਧ ਮਿਲੂਗਾ ਇੰਨਾ ਜਮਾ, ਇਹ ਨਹੀਂ ਗੱਲ। ਸੋ ਕੰਡੇ ਤੇ ਹੋਇਆ 9 ਕਿਲੋ ਇਹ 300 ਗ੍ਰਾਮ ਹਨਾ,
300 ਗ੍ਰਾਮ ਲੀਟਰਾਂ ਵਾਲਾ 10 ਹੋਊ ਵੀਰੇ।
ਉਹ ਪਿਆ ਲੀਟਰ।
ਹੈਗਾ ਹੈਗਾ।
ਬਾਲਟੀ ਨਾਲ ਲਾ ਜਮਾ। 1 2 3 4 5 6 7
ਚੱਲ ਕੋਈ ਨਾ, ਵਿੱਚ ਵੀ ਟੋਲੂਗਾ, ਕੋਈ ਚੱਕਰ।
8 9।
ਚੱਕ ਬਾਈ, 10 ਲੀਟਰ ਨੂੰ ਹੋ ਗਿਆ।
9.75 ਹੋ ਗਿਆ ਨਾ।
ਹਾਂ
ਬਾ ਮੰਨ ਕੇ ਲੀਟਰ 'ਚ ਥੋੜੇ ਫਰਕ ਹੁੰਦਾ ਹਨਾ।
ਹਾਂ, ਲੀਟਰ 900 ਗ੍ਰਾਮ ਦਾ ਹੁੰਦਾ ਵੀਰੇ, ਕਿੱਲੋ 1000 ਗ੍ਰਾਮ ਦਾ।
ਇੱਕ ਮੜਾ ਜ਼ੀਰੋ ਕਰਕੇ ਲੀਟਰ ਭਰ ਕੇ ਰੱਖੀ ਦੁੱਧ ਦਾ ਉੱਪਰ ਉਹਦੇ ਜ਼ੀਰੋ ਕਰੀ ਮੜਾ ਜਾ
ਫਿਰ ਲੀਟਰ ਦਾ ਵੀ ਵੇਟ ਕੱਢਣਾ।
ਲੀਟਰ ਬੇਰ ਕੱਢ ਦਾਂਗੇ ਬਾਅਦ ਚ ਆਪਾਂ ਕੋਈ ਨਾ। ਸੋ ਵੀਰੇ ਵੀ ਵਿੱਚ ਵੀਰ ਕਹਿੰਦਾ ਲੀਟਰ 'ਚ ਵਪਾਰ ਜਾਂ ਲੀਟਰ 'ਚ ਫਰਕ ਹੁੰਦਾ ਹੈਗਾ। ਰੱਖੀ ਲੀਟਰ ਦੁੱਧ ਦਾ ਉੱਪਰ 160 ਗ੍ਰਾਮ, ਹੁਣ ਖਾਲੀ ਕਰ ਦੇਣਾ। ਬਸ ਉਹੀ 980 ਗ੍ਰਾਮ ਢਲਦਾ ਹਨਾ, 70 ਗ੍ਰਾਮ ਹਨਾ।
ਹਾਂ ਹਾਂ, 900 ਬਸ।
ਤੇ ਆਪਾਂ 1.5 ਲੱਖ ਦੀ ਝੋਟੀ ਦੇਵਾਂਗੇ।
ਹਾਂ, 1.5 ਲੱਖ ਦੀ ਦੇਵਾਂਗੇ ਵੀਰੇ। ਹੁਣ ਆਪਾਂ ਦੁੱਧ 20 ਕਿੱਲੋ ਵੀ ਚਵਾ ਦਾਂਗੇ ਇਹਦਾ, ਗੱਲ ਕਰ ਮੌਸਮ ਨਹੀਂ ਸਾਥ ਦਿੰਦਾ।
ਠੀਕ ਹੈ,
ਹਾਂ, ਮੌਸਮ ਤੈਨੂੰ ਪਤਾ ਕੱਚਾ ਧੁੱਪਾ ਧੱਪਾ ਨਹੀਂ ਬਾਈ, ਇਹਦੀ ਮੱਝ ਦੀ ਨਮਾਈ ਧਮਾਈ ਹੋਵੇ, ਮਾਲਸ਼ ਮੂਲਸ ਕਰੀ ਹੋਵੇ, 20 ਲੀਟਰ 18 ਪਲੱਸ ਦੇਵਾਂਗੇ, 18 ਤੋਂ 17 ਨਹੀਂ ਹੁੰਦਾ ਵੀਰੇ ਆਪਣਾ ਦਾਅਵਾ।
ਠੀਕ ਹੈ। ਤੇ 18 ਲੀਟਰ ਦੁੱਧ ਆਪਾਂ ਮਿਣ ਕੇ ਦੇਵਾਂਗੇ ਜਾਂ। ਠੀਕ ਹੈ। ਸੋ ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ, ਇੱਥੋਂ ਵੀਡੀਓ ਕਵਰ ਕੀਤੀ ਆ ਅਸੀਂ। ਮੈਂ ਦੇਖ ਸਕਦਾ ਤੀਜਾ ਲਾ ਲਓ ਚੌਥਾ ਸੂਆ ਤੇ ਇਹਨਾਂ ਤੁਹਾਨੂੰ ਦੁੱਧ ਹਾਜ਼ਰ ਮਿਲੂ, ਮਿਲਕਿੰਗ ਕਰਕੇ ਤਿੰਨ ਟਾਈਮ ਚੋਲੇ ਬੇਸ਼ੱਕ ਕੋਈ ਚੱਕਰ ਨਹੀਂ। ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।